ਉਹ ਮਜੀਠੀਏ, ਮਾਰ ਮਾਰ ਮੇਰੇ ਸਾਲੇ ਦੇ, ਕਿਵੇਂ ਭੱਜਿਆ ਜਾਂਦਾ। ਮੈਂ ਕਿਹਾ ਕੱਲ ਨੂੰ ਆਈ ਵਾਪਸ, ਤੈਨੂੰ ਦੱਸਾਂਗੇ। ਆ ਭਗਾਂਦਾ ਮਾਰੇ ਤੇ ਡਾਂਗ ਚ ਮਾਰੇ ਤੇ ਭਗਾਉਂਦੀ। ਵੱਡਾ ਵੇਖ ਕਿਵੇਂ ਭੱਜਿਆ ਜਾਂਦਾ। ਇਹਨੂੰ ਦੱਸਦੇ ਆ ਕੱਲ ਨੂੰ, ਕੋਈ ਨਾ ਇਹਨੂੰ ਕਿ ਟੱਕਰੀ ਸਾਨੂੰ। ਉਹ ਜੀਜੂ, ਉੱਤੇ ਦੀ ਹੋ ਜਾਓ, ਉੱਤੇ ਦੀ। ਮੇਰੇ ਸਾਲੇ ਨੂੰ ਘੇਰਾ ਪਾ ਲਓ ਅੱਜ, ਸੁੱਕਾ ਨਾ ਜਾਵੇ। ਇਹ ਬੋਲਿਆ ਕਿਹੜੇ ਹਿਸਾਬ ਨਾਲ ਆ ਬਈਆ ਆ? ਇਹ ਗਾਲਾਂ ਸੁਣ ਮੇਰੇ ਤੋਂ। ਮੈਂ ਕਿਹਾ ਕਾਹਨੂੰ ਐਵੇਂ ਬੰਦਿਆਂ ਤੋਂ ਚੁਕਾਉਣਾ, ਲੱਤਾਂ ਬਾਹਾਂ ਧਰਾਉਣੀਆਂ, ਰੁਪਈਆ ਦਸ ਹਜ਼ਾਰ ਲੱਗੂ ਐਵੇਂ ਬਸ। ਉਹ ਚੱਲ ਛੱਡ ਯਾਰ, ਰਾਤਾਂ ਨਿਕਲ ਗਿਆ। ਇਹਨੂੰ ਕੱਲ੍ਹ ਨੂੰ ਆਉਣ ਦੇ, ਇਹਨੂੰ ਕੱਲ੍ਹ ਨੂੰ ਦਿੰਨੇ ਆਪਾਂ ਗਿਰੀਆਂ। ਵੱਡਾ ਇਹ ਬਕਵਾਸ ਕਰਦਾ। ਇਹਨੂੰ ਕਹ ਸਾਡੀ ਪੈਲੀ ਵਾਹ ਕੇ ਦੇਖੀ, ਤੈਨੂੰ ਦੱਸਾਂਗੇ। ਹੁਣ ਦਿੰਨੇ ਆ ਠੇਕੇ ਤੇ ਵੱਡੇ ਨੂੰ। ਉਹਨੂੰ ਠੇਕੇ ਤੇ ਦਿੱਤੀ ਦਿੱਤੀ ਆਪਦੀ ਸਮਝਣ ਲੱਗ ਗਿਆ। ਇਹ ਬੋਲ ਕੇ ਕਿਵੇਂ ਗਿਆ ਮੇਰੀ ਜ਼ਮੀਨ? ਇਹਨੂੰ ਦੱਸਦੇ ਆ ਕੱਲ੍ਹ ਨੂੰ ਆਉਣ ਦੇ, ਕੋਈ ਨਾ। ਇਹ ਚੰਨੀ ਨੇ ਨਾ ਛਿੱਤਰ ਖਾਏ ਤੋਂ ਬਿਨਾਂ ਹਟਣਾ ਨਹੀਂ ਹੈਗਾ। ਇਹਨੂੰ ਕਹਿ ਕੁੱਟ ਖਾ ਕੇ ਵੀ ਦੇਖੀ ਸਾਡੇ ਤੋਂ। ਉਹ ਜੀਜੂ, ਮੈਂ ਤਾਂ ਖੜਕਾਤਾ ਸੀ ਤਿੰਨ ਦਿਨ ਪਹਿਲਾਂ ਚੰਗਾ। ਉਹ ਤਾਂ ਤੁਸੀਂ ਬਾਹਲੀ ਲਿਹਾਜ਼ਦਾਰੀ ਵਰਤਦੇ ਹੋ ਤਾਂ ਮੈਂ ਲਿਹਾਜ਼ ਕਰੀ ਜਾਂਦਾ, ਨਹੀਂ ਮੈਂ ਤਾਂ ਤੁਹਾਨੂੰ ਆਪਦੇ ਯਾਰਾਂ ਦੋਸਤਾਂ ਬੇਲੀਆਂ ਤੋਂ ਕਦਾ ਇਹਦਾ ਠੋਕੂ ਲਵਾ ਦੇਣਾ ਸੀ।